Eco mic board ਜਿਹੜਾ ਆਪ ਤਿਆਰ ਕੀਤਾ ਹੈ। ਇੱਕ ਆਪਾਂ ਇਸ ਵਿੱਚ ਟਵੀਟਰ ਲੱਗਾ, ਸੁੱਚ ਵੀ ਲਗਾਉਣਾ ਆਫ ਤਾਂ 7805 ਸਪਲਾਈ, 6283 Audio Board.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇਲੈਕਟ੍ਰੋਨਿਕਲ ਮਲਟੀ ਵਰਕ। ਤੋਂ ਅੱਜ ਆਪਾਂ Bluetooth speaker ਤਿਆਰ ਕਰਨ ਲੱਗੇ ਹਾਂ, ਉਸ ਦੀ ਪੂਰੀ homemade speaker, ਪੂਰੀ ਵੀਡੀਓ, ਕੀ ਕੀ ਉਹਦੇ ਵਿੱਚ ਮਟੀਰੀਅਲ ਲੱਗਾ, ਸਾਰਾ A to Z clear ਦੱਸਾਂਗੇ ਤੇ ਨਾਲ ਨਾਲ ਬਣਾਵਾਂਗੇ। ਤੇ ਇਸ ਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਐਡ ਕਰਾਂਗੇ, ਜਿਵੇਂ ਆਪਣਾ ਤੇ ਦੋ ਤਿੰਨ ਫੀਚਰ ਹੋਰ ਆ, ਉਹ ਤੁਸੀਂ ਵੀਡੀਓ ਨੂੰ ਅੱਗੇ ਦੇਖੋ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਨਾਲੇ ਵੀਡੀਓ ਨੂੰ ਐਂਡ ਤੱਕ ਦੇਖੋ।
ਢਾਂਚਾ ਆਪਣਾ ਹੋ ਗਿਆ ਤਿਆਰ। ਹੁਣ ਆਪਾਂ ਇਸ ਦੇ ਉੱਪਰ ਲਾਵਾਂਗੇ PVC sheet. PVC sheet ਲਾਉਣ ਦਾ ਕਾਰਨ ਇੱਕ ਤਾਂ ਇਹ ਥੋੜ੍ਹਾ ਜਿਹਾ ਹੈਵੀ ਹੋ ਜਾਊਗਾ, ਦੂਸਰਾ ਇਹਦੀ ਬਾਡੀ ਦੀ ਬੇਸ ਵਧੀਆ ਆਊਗੀ। ਸੋ ਆਪਾਂ ਦੋਵੇਂ ਸਾਈਡਾਂ 'ਤੇ, ਤਿੰਨ ਸੋਰੀ ਚਾਰ ਸਾਈਡਾਂ 'ਤੇ ਲਾਵਾਂਗੇ ਆਪਾਂ PVC sheet. ਅਤੇ ਇਹ ਆਪਣੀ ਕਟਿੰਗ ਫਰੰਟ ਦੀ ਹੋ ਗਈ ਸੀਗੀ ਪਹਿਲਾਂ ਹੀ। ਕਟਿੰਗ ਵਿੱਚ ਦੋ ਸਪੀਕਰ ਆਪਾਂ ਰੱਖੇ 3 ਇੰਚੀ 15 ਵਾਟ, ਅਤੇ ਸੈਂਟਰ 'ਚ ਆਪਾਂ ਲਾਈਟ ਦਿੱਤੀ ਹੈ ਅਤੇ ਇਹ ਆਪਣਾ ਮੇਨ ਸਵਿੱਚ ਆ ਜੂਗਾ ਇੱਥੇ, ਅਤੇ ਇਹ ਸੈਂਟਰ 'ਚ ਆਪਣਾ ਆ ਜੂਗਾ Bluetooth ਮੋਡਿਊਲ ਅਤੇ ਤੀਸਰਾ ਆਪਣਾ ਆ ਜੂਗਾ ਵੋਲੀਅਮ ਦਾ, ਵੋਲੀਅਮ ਟੋਨ ਲਾਵਾਂਗੇ ਆਪਾਂ ਇੱਥੇ। ਅਤੇ ਇਹਦੇ ਉੱਪਰ ਫਰੰਟ 'ਤੇ ਜਾਲੀ ਆ ਜੂਗੀ, ਬਰਫੀ ਜਾਲੀ, ਐਲੂਮੀਨੀਅਮ ਜਾਲੀ ਹੁੰਦੀ ਆ। ਅਤੇ ਇਹਦੇ ਸਾਈਡ 'ਤੇ ਆਪਾਂ ਕਟਿੰਗ ਕਰਕੇ ਲਗਾਵਾਂਗੇ PVC sheet. ਅਤੇ ਬੈਕ 'ਤੇ ਆਪਾਂ ਸਾਰਾ ਐਂਟਰੀ 'ਤੇ ਸਮਾਨ ਫਿੱਟ ਕਰਨ ਤੋਂ ਬਾਅਦ ਆਪਾਂ ਇੱਕ ਗੁੱਲੀਆਂ ਲਾਵਾਂਗੇ ਇਹਦੇ 'ਤੇ, ਜਿਵੇਂ ਚੌਰਸ ਜਿਹੀਆਂ, ਆਪਣਾ ਬੈਕ ਕਵਰ ਰੋਕਣ ਵਾਸਤੇ। ਅਤੇ ਉਹਦੇ 'ਤੇ ਆਪਾਂ ਕੱਸਾਂਗੇ ਪੇਚ ਅਤੇ ਛੋਟੀਆਂ ਛੋਟੀਆਂ ਕੋਈ ਗੁੱਲੀਆਂ ਨੁੱਕਰ 'ਚ ਲਾ ਦਾਂਗੇ, ਜਿਹੜਾ ਆਪਣਾ ਬੈਕ ਕਵਰ ਆ ਉਹ ਰੁਕ ਜਾਵੇ। ਸੋ ਉਸ ਤੋਂ ਬਾਅਦ ਅਤੇ ਫਿਰ ਆਪਾਂ ਇਹਨੂੰ ਸ਼ੀਟ ਸ਼ੂਟ ਲਾ ਕੇ ਅਤੇ ਵਧੀਆ ਤਰੀਕੇ ਨਾਲ ਕੰਪਲੀਟ ਕਰਾਂਗੇ। ਤੁਸੀਂ ਵੀਡੀਓ ਨੂੰ ਦੇਖਦੇ ਰਹੋ। ਇਹ ਆ ਗਈ ਜੀ ਆਪਣੀ ਫੈਵੀ ਟਾਈਟ। ਬੇਸਿਕਲੀ ਇਹ ਪੱਥਰ ਜੋੜਨ ਵਾਸਤੇ ਹੁੰਦੀ ਆ ਅਤੇ ਆਪਣੀ ਗੈਪ ਫਿਲ, ਅਤੇ ਆਪਾਂ ਇਸ ਦੇ ਉੱਪਰ ਇਹੀ ਯੂਜ਼ ਕੀਤੀ ਹੈ, ਸਾਰੇ ਇਸ ਦੇ ਨਾਲ ਹੀ ਇਸ ਨੂੰ ਫਿਟਿੰਗ ਕੀਤਾ ਵਾ ਅਤੇ ਕੁਝ ਕੁਝ ਜਗ੍ਹਾ 'ਤੇ ਫੈਵੀਕੋਲ ਲਾਇਆ। ਉਸ ਤੋਂ ਬਾਅਦ ਆਪਾਂ ਹੁਣ ਤੁਹਾਡੇ ਸਾਹਮਣੇ ਦੇਖ ਰਹੇ ਹੋ, ਸਾਰਾ ਇਹਦੇ ਉੱਪਰ PVC sheet ਲਾ ਕੇ ਅਤੇ ਇਸ ਨੂੰ ਕਵਰ ਕਰਕੇ ਇਸ ਨੂੰ ਬੰਨ੍ਹ ਦਿੱਤਾ। ਇਸ ਤੋਂ ਥੋੜ੍ਹੀ ਜਿਹੀ ਆਪਾਂ ਕਰਾਂਗੇ ਵੇਟ ਸੁੱਕਣ। 4-5 ਘੰਟੇ ਸੁੱਕਣ ਤੋਂ ਬਾਅਦ ਤੁਸੀਂ ਇਸ ਦੀ ਲੁੱਕ ਦੇਖ ਸਕਦੇ ਹੋ ਕਿਵੇਂ ਦੀ। ਆਪਾਂ ਇਸ ਨੂੰ ਖੋਲ੍ਹ ਲਿਆ ਵਾ। ਸੋ ਇਹ ਸਾਰੀ PVC sheet ਆਪਾਂ ਫੈਵੀਕੋਲ ਦੇ ਨਾਲ ਲਾਈ ਸੀਗੀ। ਫੈਵੀਕੋਲ ਦੇ ਨਾਲ ਲਾਉਣ ਦਾ ਕਾਰਨ ਇਹ ਹੈ ਕਿ ਇੱਕ ਤਾਂ ਵਧੀਆ ਪਕੜ ਕਰੂਗੀ ਅਤੇ ਦੂਸਰਾ ਸੁੱਕ ਜਲਦੀ ਜਾਊਗੀ। ਬਾਕੀ ਫਰੰਟ ਵਾਲੇ ਸਾਈਡ 'ਤੇ ਆਪਾਂ ਕਰਾਂਗੇ ਪੇਂਟ, ਇਸ ਦੇ ਉੱਪਰ ਸਿਲਵਰ ਪੇਂਟ ਕਰਾਂਗੇ, ਸਿਲਵਰ ਸ਼ੀਟ ਦੇ ਨਾਲ ਦਾ ਮੈਚ ਕਰਦਾ। ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਥੋੜ੍ਹੀ ਦੇਰ ਸੁੱਕਣ ਦੇਵਾਂਗੇ। ਸਾਈਡ 'ਤੇ ਟੇਪ ਲਗਾ ਲਈ ਤਾਂ ਕਿ ਆਪਣੀ ਸ਼ੀਟ ਖਰਾਬ ਨਾ ਹੋਵੇ। ਪੇਂਟ ਸਪਰੇਅ ਪੇਂਟ ਵਰਤਿਆ ਜੋ ਜਲਦੀ ਸੁੱਕ ਜਾਂਦਾ ਹੈ ਅਤੇ ਵਧੀਆ ਤਰੀਕੇ ਨਾਲ ਮਜ਼ਬੂਤੀ ਆ ਜਾਂਦੀ ਹੈ।
ਇਹ ਹੈ ਜੀ ਆਪਣੀ ਬਰਫੀ ਕਟਿੰਗ ਸਿਲਵਰ ਜਾਲੀ, ਜਿਹੜੀ ਤੁਹਾਨੂੰ ਕਿਹਾ ਸੀ ਆਪਾਂ ਫਰੰਟ 'ਤੇ ਲਗਾਵਾਂਗੇ। ਫਰੰਟ 'ਤੇ ਲਗਾਉਣ ਤੋਂ ਬਾਅਦ ਆਪਾਂ ਇਸ ਦਾ ਪੂਰਾ ਸਾਈਜ਼ ਲਵਾਂਗੇ। ਸਾਈਜ਼ ਲੈਣ ਤੋਂ ਬਾਅਦ ਆਪਾਂ ਜਿਹੜੇ ਇਹਦਾ ਆਪਣਾ ਗੈਪ ਰਹਿੰਦਾ ਵਾ, ਉਹ ਗੈਪ 'ਤੇ ਆਪਾਂ ਸਾਰੀ ਕਟਿੰਗ ਕਰਾਂਗੇ। ਜਿਵੇਂ ਆਪਣੀ Bluetooth ਕਟਿੰਗ ਕਰਾਂਗੇ ਮੋਡਿਊਲ ਦੀ, ਸਵਿਚ ਦੀ ਕਟਿੰਗ ਕਰਾਂਗੇ ਅਤੇ ਦੂਸਰਾ ਆਪਣਾ ਵੋਲੀਅਮ ਟੋਨ ਦੀ ਕਟਿੰਗ ਕਰਾਂਗੇ। ਬਾਕੀ ਸਪੀਕਰ ਦੀ ਕਟਿੰਗ ਆਪਾਂ ਨਹੀਂ ਕਰਾਂਗੇ, ਕਿਉਂਕਿ ਸਪੀਕਰ ਦੇ ਉੱਪਰ 'ਤੇ ਆਪਾਂ ਨੂੰ ਫਰੰਟ 'ਤੇ ਜਾਲੀ ਚਾਹੀਦੀ ਹੈ। ਸੋ ਆਪਣਾ ਪੀਸ ਇਹ ਕੱਟ ਲਿਆ ਵਾ। ਇਹ ਪੀਸ ਕੱਟਣ ਤੋਂ ਬਾਅਦ ਆਪਣੀ ਜਾਲੀ ਹੋ ਗਈ ਬਾਕੀ ਵੇਸਟ, ਇਹਨੂੰ ਕਿਸੇ ਹੋਰ ਕੰਮ ਲੈ ਕੇ ਆਵਾਂਗੇ। ਜਾਲੀ ਦੀ ਕਟਿੰਗ ਆਪਾਂ ਕਰ ਲਈ ਹੈ, ਤਿੰਨ ਜਗ੍ਹਾ ਤੋਂ ਕਟਿੰਗ ਕੀਤੀ ਹੈ, ਇੱਕ ਸਵਿਚ ਦੀ, ਦੂਸਰੀ Bluetooth ਮੋਡਿਊਲ ਦੀ ਅਤੇ ਤੀਸਰੀ ਆਪਣੀ ਵੋਲੀਅਮ ਨੋਬ ਦੀ। ਤੁਸੀਂ ਦੇਖ ਸਕਦੇ ਹੋ ਕਟਿੰਗ ਆਪਣੀ ਤਿੰਨ ਜਗ੍ਹਾ ਤੋਂ ਹੋ ਗਈ ਆ, ਪ੍ਰੋਪਰ ਕਟਿੰਗ ਹੋਈ ਆ, ਕੋਈ ਵੱਧ ਘੱਟ ਕਟਿੰਗ ਨਹੀਂ ਕੀਤੀ। ਸੋ ਕਟਿੰਗ ਆਪਾਂ ਬੜੇ ਈਜ਼ੀ ਤਰੀਕੇ ਨਾਲ ਹੋ ਜਾਂਦੀ ਆ, ਵਾਇਰ ਕਟਰ ਦੀ ਮਦਦ ਨਾਲ ਬੜੇ ਈਜ਼ੀ ਤਰੀਕੇ ਨਾਲ ਕਟਿੰਗ ਹੋ ਜਾਂਦੀ ਆ, ਕੋਈ ਬਹੁਤਾ ਲੰਮਾ ਚੌੜਾ ਪੰਗਾ ਨਹੀਂ ਗਾ। ਸੋ ਇਸ ਦੇ ਉੱਪਰ ਆਪਾਂ ਪੇਚ ਨਹੀਂ ਲਾਵਾਂਗੇ, ਸਵਿਚ ਮੋਡਿਊਲ ਨਾਲ ਇਸਦੀ ਪਕੜ ਵਧੀਆ ਹੋ ਜੂਗੀ, ਪੇਚ ਲਾਉਣ ਦੀ ਲੋੜ ਨਹੀਂ। ਸੋ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਇੱਕ ਸਾਈਡ 'ਤੇ ਚੌਰਸ ਚਪਟੀ ਫੱਟੀ 'ਚ ਕੁਛ ਵੀ ਲਾ ਲਾਂਗੇ ਆਪਾਂ, ਜਿਸ ਤਰ੍ਹਾਂ ਆਪਣਾ ਬੈਕ ਕਵਰ ਵਧੀਆ ਤਰੀਕੇ ਨਾਲ ਲੱਗਿਆ ਰਹੇ ਅਤੇ ਗੈਪ ਫਿਲ ਦੇ ਨਾਲ ਆਪਾਂ ਸਾਈਡ 'ਤੇ ਜਿੰਨਾ ਵੀ ਗੈਪ ਆ ਉਹ ਸਾਰਾ ਫਿਲ ਕਰ ਲਿਆ, ਕਿਉਂਕਿ ਉਸ ਦੇ ਵਿੱਚ ਕੋਈ ਵੋਇਸ ਜਿਵੇਂ ਚੱਲੂਗੀ ਅਤੇ ਉਹਦੇ ਵਿੱਚ ਕੋਈ ਗੈਪ ਨਾ ਰਹਿ ਜਾਏ, ਵੋਇਸ ਬਾਹਰ ਆਊਗੀ। ਜਾਲੀ ਅਤੇ ਪੇਚਾਂ ਨੂੰ ਆਪਾਂ ਕਰਾਂਗੇ ਬਲੈਕ ਰੰਗ, ਸਿਲਵਰ ਦੇ ਨਾਲ ਬਲੈਕ ਰੰਗ ਵਧੀਆ ਮੈਚਿੰਗ ਹੋਊਗੀ। ਪੇਂਟ ਆਪਾਂ ਇਸ ਨੂੰ ਸਪਰੇਅ ਕਰਦੇ ਪਏ ਹਾਂ, ਸਪਰੇਅ ਪੇਂਟ ਦੇ ਨਾਲ ਇੱਕ ਥੋੜ੍ਹਾ ਈਜ਼ੀ ਸੁੱਕ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਆਪਣੀ ਜਾਲੀ ਦੀ ਲੁੱਕ ਨਿਕਲ ਆਈ ਆ ਬਲੈਕ ਕਲਰ ਦੀ। ਸੋ ਹੁਣ ਆਪਾਂ ਇਸ ਨੂੰ ਕਰਦੇ ਹਾਂ ਜੀ ਫਿੱਟ। ਹੁਣ ਆਪਾਂ ਕਰਦੇ ਹਾਂ ਸਪੀਕਰ ਫਿੱਟ। ਸਪੀਕਰ ਆਪਣੇ 15 ਵਾਟ 6 ਓਮ ਦੇ ਦੋ ਸਪੀਕਰ ਆ, ਜਿਹੜਾ ਆਪਾਂ 6283 IC board ਦੀ ਮਦਦ ਨਾਲ ਚਲਾਵਾਂਗੇ। ਜੇਕਰ ਤੁਸੀਂ ਇਸ ਨੂੰ ਬਾਏ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਅਤੇ ਬੋਰਡ ਦਾ ਅਤੇ ਸਪੀਕਰ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਤੁਸੀਂ ਉਸ ਤੋਂ ਜਾ ਕੇ ਇਸ ਨੂੰ ਬਾਏ ਕਰ ਲਿਓ। ਇਹ ਸਪੀਕਰ ਨਹੀਂ, ਇਹ ਵੂਫਰ ਆ। ਸਪੀਕਰ ਅਤੇ ਵੂਫਰ ਦੇ ਵਿੱਚ ਅੰਤਰ ਹੁੰਦਾ, ਸਪੀਕਰ ਓਨਲੀ ਆਵਾਜ਼ ਦਿੰਦਾ ਅਤੇ ਬੇਸ ਟਰਬਲ ਵਿਦ ਹੁੰਦਾ ਅਤੇ ਕਲਾਸਿਕ ਕੰਪਨੀ ਦੇ। ਸੋ ਉਹ ਦੋ ਸਪੀਕਰ ਆਪਾਂ ਇਹਦੇ ਵਿੱਚ ਲਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਮੈਗਨੇਟ ਤੋਂ ਪਤਾ ਲੱਗ ਜਾਂਦਾ, ਮੈਗਨੇਟ ਇਹਦੀ ਵੱਡੀ ਆ, ਉਹਦੀ ਛੋਟੀ ਹੁੰਦੀ ਸਪੀਕਰ ਦੀ। ਚਾਰ ਪੇਚਾਂ ਦੀ ਮਦਦ ਦੇ ਨਾਲ ਆਪਾਂ ਇਹਨੂੰ ਕੱਸ ਲਵਾਂਗੇ ਅਤੇ ਸਾਈਡਾਂ 'ਤੇ ਜਿਹੜਾ ਗੈਪ ਹੋਊਗਾ, ਗੈਪ ਫਿਲ ਦੇ ਨਾਲ ਗੈਪ ਫਿਲ ਕਰ ਲਾਂਗੇ। ਸਪੀਕਰ ਆਪਾਂ ਇਹਦੇ ਵਿੱਚ ਫਿੱਟ ਕਰ ਲਿਆ। ਸਪੀਕਰ ਫਿੱਟ ਕਰਨ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਟਰਾਂਸਫਾਰਮ ਅਤੇ ਬੋਰਡ ਫਿੱਟ ਕਰਾਂਗੇ ਅਤੇ ਕੁਝ ਸਵਿੱਚ ਲਗਾਵਾਂਗੇ, Bluetooth ਮੋਡਿਊਲ ਫਿੱਟ ਕਰਾਂਗੇ ਅਤੇ ਇਸ ਤਰੀਕੇ ਨਾਲ ਆਪਣੀ ਜਾਲੀ ਲੱਗ ਜੂਗੀ। ਸੋ ਜਾਲੀ ਦੇ ਉੱਪਰ ਸਵਿੱਚ ਅਤੇ Bluetooth ਮੋਡਿਊਲ ਲੱਗੂਗਾ ਤਾਂ ਜਾਲੀ ਦੀ ਪਕੜ ਹੋ ਜੂਗੀ, ਜਾਲੀ ਨੂੰ ਕੋਈ ਪੇਚ ਨਹੀਂ ਲਾਵਾਂਗੇ। ਸਪੀਕਰ ਦੇ ਸਾਈਡ 'ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਗੈਪ ਰਹਿ ਗਿਆ ਵਾ, ਇਸ ਨੂੰ ਆਪਾਂ ਗੈਪ ਫਿਲ ਜਾਂ ਸਿਲੀਕੋਨ ਦੀ ਮਦਦ ਦੇ ਨਾਲ ਇਸ ਦਾ ਗੈਪ ਬੰਦ ਕਰ ਦੇਵਾਂਗੇ।
ਬੈਕ ਕਵਰ ਨੂੰ ਵੀ ਕਰ ਲਾਂਗੇ ਪੇਂਟ। ਪੇਂਟ ਕਰਨ ਤੋਂ ਬਾਅਦ ਜੋ ਜੋ ਇਹਦੇ ਵਿੱਚ ਸਮਾਨ ਲੱਗਣਾ ਤੁਹਾਨੂੰ ਦੱਸਦੇ ਹਾਂ। ਇਹਦੇ ਵਿੱਚ ਲੱਗੂਗਾ ਪ੍ਰੀ ਸੈੱਟ 3, ਜੋ ਵੋਲੀਅਮ ਮਾਈਕ ਕੰਟਰੋਲ ਨੂੰ ਸੈੱਟ ਕਰਨਗੇ, ਅਤੇ 3 ਸਵਿਚ ਲੱਗਣਗੇ। ਇੱਕ ਇਹਦੇ ਵਿੱਚ ਟਵੀਟਰ ਲੱਗੂਗਾ, ਉਸ ਇੱਕ ਟਵੀਟਰ ਦਾ ਸੁੱਚ ਹੋਊਗਾ, ਇੱਕ ਹੋਊਗਾ ਸਪੀਕਰ ਦਾ ਸੁੱਚ, ਅਤੇ ਇੱਕ ਆਪਣੀ ਲੱਗੂਗਾ ਮਾਈਕ ਪਿੰਨ ਅਤੇ ਇੱਕ ਹੋਊਗਾ ਮਾਈਕ ਦਾ ਸਵਿਚ। Bluetooth ਮੋਡਿਊਲ ਕਰ ਰਿਹਾ ਫਿੱਟ, ਉਸਦੀ ਆਪਾਂ 5 ਤਾਰਾਂ ਕੱਢ ਲਈਆਂ, ਗਰਾਊਂਡ, ਲੈਫਟ ਰਾਈਟ ਅਤੇ ਪਲੱਸ ਮਾਈਨਸ। ਉਸ ਤੋਂ ਬਾਅਦ ਆਪਾਂ ਇਹਦੇ ਕਰਾਂਗੇ ਕਨੈਕਸ਼ਨ। ਇਹ ਤਾਰ ਆ ਗਈ ਆਪਣੀ ਪਲੱਸ ਮਾਈਨਸ ਵਾਲੀ, ਇਹਨੂੰ 5 ਵੋਲਟ ਦੇਵਾਂਗੇ ਅਤੇ ਇਹਦੇ ਵਿੱਚ ਇੱਕ ਆਪਾਂ LED ਲਾ ਲਿਆ ਮਲਟੀ ਕਲਰ। ਸੋ ਇਹ ਹੈ ਜੋ ਆਪਣੀ ਗਰਾਊਂਡ, ਅਤੇ ਉਸ ਤੋਂ ਬਾਅਦ ਇੱਕ ਆ ਜੂਗੀ ਆਪਣੀਆਂ ਲੈਫਟ ਰਾਈਟ, ਅਤੇ ਇਹ ਦੋ ਦੋ ਤਾਰਾਂ ਸਪੀਕਰ ਦੀਆਂ। ਇੱਕ ਆਪਾਂ ਇਹਦੇ ਵਿੱਚ ਨੋਬ ਵੀ ਫਿੱਟ ਕਰ ਲਈ ਆ, ਉਹ ਸਿੱਧੀ ਨੋਬ ਤੋਂ ਕਨੈਕਸ਼ਨ ਦੇ ਕੇ ਆਪਾਂ ਲੈਫਟ ਰਾਈਟ ਇੱਧਰ ਕੱਢ ਲਏ। ਜਿਹੜੀ ਨੋਬ ਤੁਹਾਨੂੰ ਦੱਸਿਆ ਸੀ ਟੋਨ ਲਾਉਣੀ ਸੀਗੀ ਨਾ, ਉਹ ਮੋਡਿਊਲ ਦੀ ਲੈਫਟ ਰਾਈਟ ਟੋਨ 'ਚ ਦੇ ਕੇ ਅਤੇ ਟੋਨ ਤੋਂ ਦੋ ਲੈਫਟ ਰਾਈਟ ਕੱਢ ਲਈਆਂ ਅਤੇ ਕਾਮਨ ਉੱਥੋਂ ਲੈ ਲਈ ਆਪਾਂ। ਅਤੇ ਇੱਥੇ ਇੱਕ ਆਪਾਂ ਲਾਵਾਂਗੇ ਪਲੱਸ ਦੀ ਤਾਰ LED ਵਾਸਤੇ, ਉੱਥੋਂ ਵੇਖਣਾ 3 ਵੋਲਟ ਦੇਣੇ ਜਾਂ 5 12 ਵੋਲਟ ਦੇਣੇ। ਸੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਟਰਾਂਸਫਾਰਮਰ ਆਪਾਂ ਉੱਪਰ ਲਾ ਤਾ ਕਿਉਂਕਿ ਥੱਲੇ ਸਪੇਸ ਘੱਟ ਸੀਗਾ, ਉਹਦੀ ਸੈਟਿੰਗ ਨਹੀਂ ਹੁੰਦੀ ਸੀ, ਅਤੇ ਉੱਪਰ ਉਹਦੀ ਸੈਟਿੰਗ ਹੋ ਗਈ ਤਾਂ ਆਪਾਂ ਉੱਪਰ ਛੇਕ ਮਾਰ ਕੇ ਉਸਨੂੰ ਫਿੱਟ ਕਰਤਾ। ਇਹ ਹੈਗੀਆਂ ਟਰਾਂਸਫਾਰਮਰ ਦੀਆਂ ਚਾਰ ਤਾਰਾਂ, ਇੱਕ ਮੇਨ ਅਤੇ ਬਲੂ ਵਾਲੀ 12 0 ਵੋਲਟ। ਅਤੇ ਟਰਾਂਸਫਾਰਮਰ ਤੁਹਾਨੂੰ ਦੱਸਣਾ ਸੀਗਾ 0 12 ਵੋਲਟ ਦਾ ਟਰਾਂਸਫਾਰਮਰ। ਇਹਦੇ ਵਿੱਚ ਲਾਇਆ ਆਪਾਂ ਈਕੋ ਮਾਈਕ ਸੈੱਟ, ਜਿਵੇਂ ਤੁਹਾਨੂੰ ਦੱਸਿਆ ਸੀਗਾ ਇਹ ਤਿੰਨ ਜੋ ਪ੍ਰੀ ਸੈੱਟ ਹੈ ਈਕੋ ਮਾਈਕ ਸਰਕਟ ਦੇ ਨੇ, ਅਤੇ ਈਕੋ ਮਾਈਕ ਸਰਕਟ 5 ਵੋਲਟ ਤੋਂ ਚੱਲੂਗਾ। ਅਤੇ ਪਿਛਲੀ ਸਾਈਡ ਆਪਾਂ ਨੋਬ ਲਾਤੀ ਮਾਈਕ ਦੀ, ਅਤੇ ਇੱਥੋਂ ਮੇਨ ਸੁੱਚ ਦੇ ਇੱਕ ਮਾਈਕ ਨੂੰ, ਇੱਕ ਮੇਨ ਨੂੰ ਅਤੇ ਇੱਕ ਟਵਿੱਟਰ ਨੂੰ। ਅਦਰਵਾਈਜ਼ ਟਵਿੱਟਰ ਚਲਾਉਣਾ ਚਲਾਓ, ਨਹੀਂ ਤਾਂ ਨਹੀਂ ਚਲਾਓ। ਅਤੇ ਇਹ ਆਪਣੇ 7805 ਜਿਹੜੀ 12 ਵੋਲਟ ਤੋਂ 5 ਵੋਲਟ ਸਪਲਾਈ ਕੱਢਣਗੇ, ਉਹ ਇੱਕ ਦੋ ਲਾਏ ਆ, ਇੱਕ ਜਾਣਗੇ ਮੋਡਿਊਲ ਨੂੰ ਅਤੇ ਦੂਸਰੇ ਜਾਣਗੇ ਈਕੋ ਮਾਈਕ ਸਰਕਟ ਨੂੰ। ਇਹ ਬੋਰਡ ਬਾਰੇ ਤੁਹਾਨੂੰ ਦੱਸਦੇ ਹਾਂ ਕਨੈਕਸ਼ਨ। ਇਹ ਦੋ ਤਾਰਾਂ ਆਪਾਂ 12 ਵੋਲਟ ਦੀਆਂ ਲਈਆਂ ਕਪੈਸਿਟਰ ਦੇ ਕੋਲੋਂ ਪਲੱਸ ਮਾਈਨਸ, ਅਤੇ ਇਹ ਆਪਾਂ ਲੈਫਟ ਰਾਈਟ ਮਾਈਕ ਵਾਸਤੇ, ਅਤੇ ਮਾਈਕ ਸਰਕਟ ਤੋਂ ਸਿੱਧੀ ਗਈ ਉਹ ਲੈਫਟ ਰਾਈਟ। ਇਹ ਸਵਿਚ ਲਾ ਤਾ ਆਪਾਂ। ਮਾਈਕ ਔਨ ਕਰਨਾ ਤਾਂ ਇੱਥੋਂ ਔਨ ਹੋ ਜਾਊਗਾ, ਨਹੀਂ ਤਾਂ ਬੰਦ ਰਹੂਗਾ। ਅਤੇ ਇਹ ਆਪਣਾ ਆਡੀਓ ਲੈਫਟ ਰਾਈਟ ਦਾ ਸਵਿਚ, ਕਿਉਂਕਿ ਇਸ ਕਰਕੇ ਲਾਇਆ ਕਿ ਕੋਈ ਉਹਦੇ ਵਿੱਚ ਹਮਿੰਗ ਹੁਮਿੰਗ ਨਾ ਜਾਵੇ। ਅਤੇ ਉਸ ਤੋਂ ਬਾਅਦ ਆਪਣਾ ਸਾਰਾ ਸੈੱਟ ਹੋ ਗਿਆ ਕੰਪਲੀਟ। ਤੁਸੀਂ ਦੇਖ ਸਕਦੇ ਕਿਵੇਂ ਦੀ ਲੁੱਕ ਆਈ ਆ।
ਆ ਹੋ ਗਿਆ ਸਪੀਕਰ ਰੈਡੀ, ਦੇਖ ਸਕਦੇ ਹੋ ਇਹਦੀ ਲੁੱਕ। ਸਵਿਚ, ਮੋਡਿਊਲ, ਵੋਲਿਊਮ ਸੁੱਚ ਤੇ ਆਪਣੇ ਸਪੀਕਰ ਬੈਕ ਸਾਈਡ ਤੋਂ ਵੀ ਦੇਖ ਸਕਦੇ। ਇਹ ਆਪਣੇ ਮਾਈਕ ਕੰਟਰੋਲ ਸੁੱਚ, ਇਹ ਆਪਣਾ ਈਕੋ ਕੰਟਰੋਲ, ਇਹ ਆਪਣਾ ਮਾਈਕ ਨੋਬ, ਆਪਣੀ ਸੁੱਚ। ਆਪਾਂ ਇਸ ਨੂੰ ਕਰਾਂਗੇ ਔਨ।
Bluetooth ਕਰਦੇ ਹਾਂ ਆਪਾਂ ਕਨੈਕਟ, ਫਿਰ ਤੁਹਾਨੂੰ ਸੁਣਾਉਂਦੇ ਹਾਂ ਇਸ ਦਾ ਸਾਊਂਡ।
Hold me close till I get up. Time is barely on our side. I don't wanna waste what's left.